ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਸਾਵਣ ਤਾਂ ਦੇਖੋ ਚੜਿਆ, ਸਾਵਣ ਦਾ ਪਹਿਲਾ ਸੋਮਵਾਰ ਚੜ ਗਿਆ ਤੇ ਬਹੁਤ ਇੱਕ ਵਧੀਆ ਦਿਨ ਮੰਨਿਆ ਜਾਂਦਾ ਇਸ ਨੂੰ। ਤੇ ਅੱਜ ਤੁਹਾਡਾ ਪਤਾ ਨਹੀਂ ਇੱਧਰ ਪਟਿਆਲੇ ਬਾਰਿਸ਼ ਵੀ ਪਈ ਹੈ ਤੇ ਜਿਹੜੀਆਂ ਮੇਰੇ ਕੋਲ ਰਿਪੋਰਟਾਂ ਆਈਆਂ ਸਾਰੇ ਸ਼ਹਿਰਾਂ ਦੀਆਂ, ਮੰਦਰਾਂ ਦੇ ਵਿੱਚ ਸ਼ਿਵਜੀ ਭਗਤ ਸਵੇਰੇ 5:30, 4, 4:30 ਵਜੇ ਨਹਾ ਨੂਹ ਕੇ ਆਪਣਾ ਪਹੁੰਚ ਗਏ ਸੀ, ਹੁੰਮ ਹੁਮਾ ਕੇ ਮੰਦਰਾਂ, ਬਹੁਤ ਲੰਬੀਆਂ ਲਾਈਨਾਂ ਦੇਖਣ ਨੂੰ ਅੱਜ ਮਿਲੀਆਂ ਨੇ।
ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਸਭ ਤੋਂ ਪਹਿਲਾਂ Aone Punjabi TV channel ਦੇ ਜਿੰਨੇ ਵੀ ਰੱਬ ਵਰਗੇ ਸਰੋਤੇ ਆ ਜਾਂ ਸਾਉਣ ਦੇ ਮਹੀਨੇ 'ਚ ਆਪਾਂ ਕਹਿੰਦੇ ਸ਼ਿਵ ਭਗਤ ਹੈ ਪ੍ਰੋਗਰਾਮ ਨੂੰ ਦੇਖਦੇ ਆ ਜੀ, ਸਭ ਤੋਂ ਪਹਿਲਾਂ ਤਾਂ ਹਰ ਹਰ ਮਹਾਦੇਵ ਹੈ ਜੀ।
ਜੀ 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 ਜੀ, ਹਰ ਹਰ ਮਹਾਤਮਾ ਨੂੰ ਜੀ।
ਹਾਂ ਬਿਲਕੁਲ, ਦੇਖੋ ਸਾਉਣ ਦਾ ਮਹੀਨਾ ਜਿਹੜਾ ਉਹ 11 ਤਰੀਕ ਤੋਂ ਲੱਗ ਚੁੱਕਿਆ ਜੀ ਤੇ ਅੱਜ ਜਿਹੜਾ ਸਾਉਣ ਦਾ ਪਹਿਲਾ ਸੋਮਵਾਰ ਹੈ ਜੀ।
ਜੀ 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 ਜੀ
ਤੇ ਕੁੱਲ ਮਿਲਾ ਕੇ ਇਸ ਸਾਵਣ ਦੇ ਮਹੀਨੇ ਦੇ ਵਿੱਚ ਚਾਰ ਐਤਵਾਰ, ਸੌਰੀ, ਚਾਰ ਸੋਮਵਾਰ ਆਉਂਦੇ ਆ ਜੀ।
ਜੀ।
ਆਮ ਤੌਰ ਤੇ ਕਈ ਵਾਰ ਅਸੀਂ ਦੇਖਿਆ ਵੀ 5 ਸੋਮਵਾਰ ਵੀ ਹੋ ਜਾਂਦੇ। ਇਸ ਕਰਕੇ ਅਸੀਂ ਜਿਹੜੇ ਸ਼ਿਵ ਭਗਤ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ, ਕਿਉਂਕਿ ਜਿਹੜੇ ਵਰਤ ਆ ਉਹ ਉਸ ਹਿਸਾਬ ਨਾਲ ਰੱਖੇ ਜਾਂਦੇ ਆ। ਕਈ ਲੋਕ ਤਾਂ ਮੈਂ ਪਹਿਲਾਂ ਵੀ ਕਿਹਾ ਸੀਗਾ, ਕਈ ਜਿਹੜੇ ਸ਼ਿਵ ਭਗਤ ਏਦਾਂ ਦੇ ਵੀ ਪੂਰਾ ਸਾਵਣ ਦੇ ਮਹੀਨੇ 'ਚ ਜਿਹੜਾ ਉਹ ਆਪਣੇ ਵਰਤ ਰੱਖਦੇ ਆ, ਕਈ ਸੋਮਵਾਰ ਨੂੰ ਰੱਖਦੇ ਆ, ਕਈ ਮਤਲਬ ਟੋਟਲ 2 ਜਾਂ 1 ਰੱਖਦੇ ਆ। ਆਪਣੀ ਆਪਣੀ ਜਿਹੜੀ ਆਸਥਾ ਹੁੰਦੀ ਹੈ ਜਾਂ ਜਿਹੜੀ ਸ਼ਰਧਾ ਹੁੰਦੀ ਹੈ, ਉਸ ਹਿਸਾਬ ਨਾਲ ਜਿਹੜੇ ਲੋਕ ਆਪਣੇ ਵਰਤ ਰੱਖਦੇ ਆ ਜੀ।
ਸ਼ਰਮਾ ਜੀ, ਮੈਂ ਤੁਹਾਡੇ ਕੋਲ ਮੇਨ ਪੁਆਇੰਟ ਤੇ ਆਨਾ ਵੀ ਅੱਜ ਨਾ ਜਿਹੜੀ ਭੀੜ ਦੇਖਣ ਨੂੰ ਮਿਲੀ ਹੈ, ਮੇਰੀ ਗੱਲ ਵੀ ਹੋਈ ਹੈ ਕਈ ਪੰਡਤ ਸਾਹਿਬਾਨਾਂ ਨਾਲ, ਤਾਂ ਉਹਨਾਂ ਨੇ ਕਿਹਾ ਵੀ ਇਕੱਲੇ ਯਾਨੀ ਕਿ ਆਦਮੀਆਂ ਨੇ ਵਰਤ ਰੱਖੇ ਹੋਏ ਨੇ, ਔਰਤਾਂ ਲਈ ਇਹ ਵਰਤ ਬੜੇ ਖਾਸ ਹੁੰਦੇ ਨੇ। ਕਹਿੰਦੇ ਵੀ ਜੇ ਕੋਈ ਇਹ ਮਹੀਨਾ ਵਰਤ ਰੱਖ ਲੇ ਔਰਤ, ਤਾਂ ਕਹਿੰਦੇ ਉਸ ਨੂੰ ਮਨ ਚ ਆਇਆ ਪਤੀ ਮਿਲਦਾ, ਕੋਈ ਐਵੇਂ ਦਾ ਵੀ ਕੁਝ ਹੈ?
ਦੇਖੋ ਸੋਢੀ ਸਾਹਿਬ, ਬਿਲਕੁਲ। ਦੇਖੋ ਜਿਹੜਾ ਸਾਵਣ ਦਾ ਮਹੀਨਾ ਅਸੀਂ ਸ਼ਿਵ ਜੀ ਦਾ ਇਸ ਕਰਕੇ ਜਿਹੜਾ ਇਸ ਨੂੰ ਜ਼ਿਆਦਾ ਖਾਸ ਮੰਨਿਆ ਜਾਂਦਾ, ਕਿਉਂਕਿ ਜਦੋਂ ਸ਼ਿਵ ਜੀ ਆਪਣੇ ਵਿਆਹ ਤੋਂ ਬਾਅਦ ਪਹਿਲੀ ਵਾਰ ਆਪਣੇ ਜਿਹੜੇ ਸਾਉਣ ਦੇ ਮਹੀਨੇ ਦੇ ਵਿੱਚ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਆਏ ਸੀਗੇ, ਉਹਨਾਂ ਦਾ ਬੜਾ ਨਿੱਘਾ ਸਵਾਗਤ ਕੀਤਾ ਗਿਆ ਸੀਗਾ, ਕਿਉਂਕਿ ਉਹਨਾਂ ਦੀ ਲਾਈਫ ਦੇ ਵਿੱਚ ਵੀ, ਉਹਨਾਂ ਦੇ ਪਰਿਵਾਰ ਦੇ ਵਿੱਚ ਵੀ, ਉਹਨਾਂ ਦੇ ਸਹੁਰਾ ਪਰਿਵਾਰ ਦੇ ਵਿੱਚ ਵੀ ਜਿਹੜੇ ਉਹਨਾਂ ਦੇ ਸਹੁਰਾ ਸਾਹਿਬ ਸੀਗੇ ਜੀ, ਕਿਤੇ ਨਾ ਕਿਤੇ ਜੇ ਆਪਾਂ ਸਿੱਧੀ ਗੱਲਾਂ ਕਰ ਲਈਏ ਤਾਂ ਉਹ ਨਾਰਾਜ਼ ਸੀਗੇ ਜੀ ਕਿਤੇ ਨਾ ਕਿਤੇ ਸ਼ਿਵ ਪਾਰਵਤੀ ਦੇ ਵਿਆਹ ਤੋਂ ਕਿਤੇ ਨਾ ਕਿਤੇ ਨਾਖੁਸ਼ ਸੀਗੇ ਜੀ ਉਹ।
ਹਾਂ, ਇਹ ਤੁਸੀਂ ਦੱਸਿਆ ਸੀ ਕਾਫੀ ਦਿੱਕਤਾਂ ਆਈਆਂ ਸੀ।
ਹਾਂਜੀ ਹਾਂ, ਲੇਕਿਨ ਉਹ ਜਦੋਂ ਖੁਸ਼ੀ ਦਾ ਮਾਹੌਲ ਬਣਿਆ ਸੀਗਾ। ਦੂਜਾ ਜਿਹੜਾ ਸਾਵਣ ਦੇ ਮਹੀਨੇ ਦੇ ਵਿੱਚ ਕਈ ਚੀਜ਼ਾਂ ਆ ਜਾਂਦੀਆਂ ਜੀ, ਫਿਰ ਉਹਦੇ ਕਰਕੇ ਜਿਹੜਾ ਸਾਵਣ ਦਾ ਮਹੀਨਾ ਉਹ ਇੱਕ ਅਸੀਂ ਇਹ ਹਿਸਾਬ ਨਾਲ ਮਨਾਉਂਦੇ ਆ ਵੀ ਜਿਹਨੂੰ ਕਹਿੰਦੇ ਨੇ ਜਿੱਦਾਂ ਅਸੀਂ ਆਪਾਂ ਦਸੰਬਰ ਦੇ ਮਹੀਨੇ ਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਜਿਹੜਾ ਪੂਰਾ ਮਹੀਨਾ ਮੰਨਿਆ ਜਾਂਦਾ, ਉਵੇਂ ਹੀ ਇਹ ਜਿਹੜਾ ਸਾਵਣ ਦਾ ਮਹੀਨਾ ਜੇ ਅਸੀਂ ਸ਼ਿਵ ਜੀ ਨੂੰ ਨਾਲ ਜੋੜ ਕੇ ਦੇਖਦੇ ਹਾਂ ਜਾਂ ਹੋਰ ਬਹੁਤ ਸਾਡੀਆਂ ਜਿਹੜੀਆਂ ਧਰਤੀ ਦੇ ਉੱਤੇ ਚੀਜ਼ਾਂ ਹੋਈਆਂ ਵੀ ਆ ਸ਼ਿਵ ਜੀ ਦੁਆਰਾ ਜਾਂ ਪ੍ਰਮਾਤਮਾ ਦੇ ਦੁਆਰਾ, ਉਹ ਇਹ ਸਾਉਣ ਦੇ ਮਹੀਨੇ ਦੇ ਵਿੱਚ ਖਾਸ ਮੰਨੀਆਂ ਜਾਂਦੀਆਂ। ਇਸ ਕਰਕੇ ਜਿਹੜਾ ਕਈ ਲੋਕ ਵਰਤ ਰੱਖਦੇ, ਬਿਲਕੁਲ ਜਿੱਦਾਂ ਤੁਸੀਂ ਕਿਹਾ, ਦੇਖੋ ਮਨ ਚਾਹਾ ਪਤੀ ਮਿਲਦਾ ਜਾਂ ਮਨ ਦੇ ਵਿੱਚ ਕੋਈ ਤਮੰਨਾ ਹੁੰਦੀ ਉਹ ਪੂਰੀ ਹੁੰਦੀ ਹੈ। ਕੋਈ ਜ਼ਰੂਰੀ ਨਹੀਂ ਵੀ ਵਿਆਹ ਸ਼ਾਦੀ ਦੇ ਮਾਮਲੇ ਦੇ ਵਿੱਚ ਹੀ ਸ਼ਿਵ ਜੀ ਸਾਥ ਦਿੰਦੇ ਆ।
ਜੀ ਜੀ
ਤੁਸੀਂ ਜਿਹੜਾ ਉਹਨਾਂ ਦਾ ਮਨ ਦੇ ਵਿੱਚ ਆਪਣਾ ਰੱਖੋਗੇ, ਸਤਿਕਾਰ ਰੱਖੋਗੇ ਜਾਂ ਉਹਨਾਂ ਦੀ ਪੂਜਾ ਕਰੋਗੇ, ਉਹ ਤੁਸੀਂ ਜੋ ਵੀ ਸ਼ਿਵ ਜੀ ਤੋਂ ਜਾਂ ਪਰਮਾਤਮਾ ਤੋਂ ਮੰਗੋਗੇ, ਉਹ ਤੁਹਾਡੀ ਝੋਲੀ ਜ਼ਰੂਰ ਪਊਗਾ ਜੀ। ਇਹ ਕੋਈ ਜ਼ਰੂਰੀ ਨਹੀਂ ਹੈ ਵੀ ਮੈਨੂੰ ਜੀਵਨ ਸਾਥੀ ਚਾਹੀਦਾ, ਮੈਨੂੰ ਸ਼ਿਵ ਜੀ ਜੀਵਨ ਸਾਥੀ ਦੇਣਗੇ, ਪਰਮਾਤਮਾ ਜੀਵਨ ਸਾਥੀ ਦੇਊਗਾ, ਜਾਂ ਮੈਨੂੰ ਪੈਸਾ ਚਾਹੀਦਾ, ਪੈਸਾ ਹੀ ਦੇਊਗਾ। ਜੋ ਤੁਹਾਡੀਆਂ ਦੁੱਖ ਤਕਲੀਫਾਂ ਉਹ ਜ਼ਰੂਰ ਪਰਮਾਤਮਾ ਤੁਹਾਡੀਆਂ ਕਰੂਗਾ ਜੀ।
ਸ਼ਰਮਾ ਜੀ, ਤੁਸੀਂ ਜਾਣਦੇ ਹੋ ਆਪਣੇ ਕਲੀਗ ਕੰਮ ਕਰਦੇ ਨੇ, ਵਿਜੇ ਜੀ ਤੁਹਾਡੇ ਵੀ ਬਹੁਤ ਵਧੀਆ ਮਿੱਤਰ ਨੇ ਤੇ ਉਹਨਾਂ ਦਾ ਵਿਆਹ ਵੀ ਹੋਇਆ ਪਿਆ, ਬੱਚੇ ਵੀ ਹੈ, ਪਰਮਾਤਮਾ ਦਿੱਤਾ ਸਾਰਾ ਕੁਝ ਆ ਉਹਨਾਂ ਕੋਲ। ਤਾਂ ਉਹਨਾਂ ਨੇ ਅੱਜ ਵਰਤ ਰੱਖਿਆ ਹੋਇਆ। ਉਹ ਮੈਂ ਉਹਨੂੰ ਪੁੱਛਿਆ ਵੀ ਤੂੰ ਵਰਤ ਕਿਉਂ ਰੱਖਿਆ, ਸਵੇਰ ਦਾ ਖਾ ਵੀ ਨਹੀਂ ਰਿਹਾ। ਉਹ ਕਹਿੰਦਾ ਵੀ ਮੈਨੂੰ ਆਪਣੇ ਮਨ ਨਾਲ ਖੁਸ਼ੀ ਮਿਲਦੀ ਹੈ, ਕਹਿੰਦਾ ਮੈਂ ਸਾਵਣ ਦਾ ਮਹੀਨਾ ਪੂਰਾ ਇੱਕ ਸਾਲ ਇੰਤਜ਼ਾਰ ਕਰਦਾ। ਦੇਖੋ ਕਿੰਨੀ ਵੱਡੀ ਗੱਲ ਹੈ, ਅੱਜ ਕੱਲ੍ਹ ਭੁੱਖੇ ਰਹਿਣਾ 2 ਘੰਟੇ ਬੜਾ ਔਖਾ ਹੈ। ਤੇ ਉਹ ਸਵੇਰ ਦਾ ਯਾਨੀ ਉਹਨੇ ਕਿ ਇੱਕ ਵਾਰ ਚਾਹ ਪੀਤੀ ਹੈ ਤੇ ਉਹ ਕਹਿੰਦਾ ਹੁਣ ਮੈਂ ਰਾਤ ਨੂੰ ਇਹਨੂੰ ਵਰਤ ਤੋੜਾਂਗਾ ਤਾਂ ਖਾਵਾਂਗਾ ਉਸ ਤੋਂ ਬਾਅਦ।
ਬਿਲਕੁਲ ਜੀ, ਦੇਖੋ ਵਿਜੇ ਜੀ ਨੂੰ ਦੇਖੋ ਅਸੀਂ ਕਹਿੰਦੇ ਹਾਂ ਵੀ ਸ਼ਿਵ ਜੀ ਹਮੇਸ਼ਾ ਹੀ ਉਹਨਾਂ ਦੇ ਅੰਗ ਸੰਗ ਰਹਿਣਾ, ਉਹਨਾਂ ਦੇ ਪਰਿਵਾਰ ਦੇ ਅੰਗ ਸੰਗ ਰਹਿਣਾ, ਸ਼ਰਧਾ ਦੇ ਨਾਲ ਜਿਹੜਾ ਵਰਤ ਰੱਖਿਆ। ਜਿੱਦਾਂ ਤੁਹਾਡੇ ਕੋਲ ਤੁਹਾਡੇ ਨੇੜੇ ਵਿਜੇ ਜੀ ਹੈ, ਮੇਰੇ ਨੇੜੇ ਇੱਕ ਮੇਰਾ ਫਰੈਂਡ ਹੈ ਸੌਰਵ ਨਗਰੋਤਰਾ, ਉਹ ਵੀ ਜਿਹੜਾ ਸਵੇਰ ਦਾ ਮੈਨੂੰ ਦੱਸ ਰਿਹਾ ਵੀ ਮੇਰਾ ਅੱਜ ਸਾਉਣ ਦਾ ਜਿਹੜਾ ਸ਼ਿਵ ਜੀ ਦਾ ਪਹਿਲਾ ਵਰਤ ਹੈ ਸੋਮਵਾਰ ਦਾ, ਮੈਂ ਵਰਤ ਰੱਖਿਆ।
ਜੀ
ਜਿੱਦਾਂ ਖਾਣ ਪੀਣ ਮੈਂ ਆਪ ਹੀ ਪੁੱਛਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਮੈਂ ਜਿਹੜੇ ਵਰਤਾਂ ਜਾਂ ਮੈਨੂੰ ਇਹਦੀ ਜਾਣਕਾਰੀ ਥੋੜ੍ਹੀ ਜਿਹੀ ਘੱਟ ਹੈ, ਕਿਉਂਕਿ ਇਹ ਜਾਣਕਾਰੀ ਜਿੰਨੀ ਕੁ ਸਹੀ ਹੋਣੀ ਚਾਹੀਦੀ ਹੈ ਉਨੀ ਕੁ ਜਿਹੜੀ ਦਰਸ਼ਕਾਂ ਰਾਹੀਂ ਭਗਤਾਂ ਰਾਹੀਂ ਜਾਣੀ ਚਾਹੀਦੀ ਹੈ, ਨਾ ਕਿ ਅਸੀਂ ਆਪਣੇ ਕੋਲ ਤੇ ਜੋੜ ਕੇ ਗੱਲਾਂ ਕਿਸੇ ਨੂੰ ਵਹਿਮ ਭਰਮ ਦੇ ਵਿੱਚ ਪਾਈਏ। ਦੇਖੋ ਵਰਤ ਰੱਖਣਾ ਜਾਂ ਤੁਹਾਡੀ ਜਿਹੜੀ ਸ਼ਰਧਾ ਉਹ ਤੁਹਾਡੇ ਦਿਲ ਤੋਂ ਆ, ਮਨ ਤੋਂ ਆ।
ਨਹੀਂ ਨਹੀਂ, ਸਹੀ ਗੱਲ ਹੈ
ਬਾਕੀ ਜਿਹੜੀ ਵਿਧੀ ਬਣੀ ਹੋਈ ਆ, ਮੈਂ ਫਿਰ ਦੁਬਾਰੇ ਕਹੂੰਗਾ, ਜਿਹੜੀ ਵਿਧੀ ਬਣੀ ਹੋਈ ਹੈ ਵਿਧੀ ਦੇ ਹਿਸਾਬ ਨਾਲ ਚੱਲਣਾ, ਸਿਸਟਮ 'ਚ ਚੱਲਣਾ ਸਾਡਾ ਫਰਜ਼ ਬਣਦਾ ਹੈ ਜੀ।
ਜੀ। ਸ਼ਰਮਾ ਜੀ, ਜਿੰਨਾ ਕੁ ਮੈਨੂੰ ਪਤਾ ਲੱਗਿਆ ਵੀ ਦੇਖੋ ਸਵੇਰੇ ਨਾ ਨਹਾ ਧੋ ਕੇ ਆਪਾਂ ਇੱਕ ਤਾਂ ਸ਼ਿਵਲਿੰਗ ਤੇ ਜੇਕਰ ਗੰਗਾ ਜਲ ਹੈ ਤਾਂ ਉਹਨਾਂ ਇਸ਼ਨਾਨ ਕਰਾ ਕੇ ਵਰਤ ਸ਼ੁਰੂ ਕਰ ਸਕਦੇ ਹਾਂ, ਨਹੀਂ ਤਾਂ ਸਿੰਪਲ ਜਿਹੜਾ ਸੁੱਚਾ ਪਾਣੀ ਹੁੰਦਾ। ਤੇ ਸ਼ਾਮ ਨੂੰ ਜਦੋਂ ਆਪਾਂ ਵਰਤ ਤੋੜਨਾ ਤਾਂ ਵੀ ਆਪਾਂ ਨੇ ਯਾਨੀ ਕਿ ਸ਼ਿਵ ਜੀ ਦੀ ਜਿਹੜੇ ਸ਼ਿਵ ਜੀ ਚਾਲੀਸਾ ਪੜ੍ਹ ਸਕਦੇ ਹਾਂ। ਤੇ ਉਸ ਤਰ੍ਹਾਂ ਹੀ ਤੁਸੀਂ ਫਿਰ ਜੇ ਸਧਾਰਨ ਪਾਣੀ ਹੈ ਜਾਂ ਦੁੱਧ ਹੈ, ਉਹ ਤਾਂ ਭਗਤਾਂ ਦੀ ਆਪਣੀ ਸ਼ਰਧਾ ਹੈ, ਚਾਹੇ ਉਹ ਦੁੱਧ ਨਾਲ ਨਵਾਉਣ ਸ਼ਿਵ ਜੀ ਨੂੰ, ਚਾਹੇ ਉਹ ਦਹੀਂ ਨਾਲ ਨਵਾਉਣ, ਚਾਹੇ ਜਿਵੇਂ ਵੀ ਉਹਨਾਂ ਦੀ ਸ਼ਰਧਾ। ਦੇਖੋ ਤਾਂ ਉਸ ਤੋਂ ਬਾਅਦ ਉਹ ਵਰਤ ਟੁੱਟਦਾ ਤੇ ਉਹ ਖਾ ਪੀ ਸਕਦੇ ਆ। ਇਹ ਮੈਂ ਜਾਣਕਾਰੀ ਦਿੱਤੀ ਹੈ ਅੱਜ।
ਹਾਂ, ਦੇਖੋ ਜਿਹੜਾ ਜਲ ਦਾ ਛਿੱਟਾ ਦਿੱਤਾ ਜਾਂਦਾ ਹੈ ਜੀ, ਮੈਂ ਉਦੋਂ ਜਿਸ ਦਿਨ ਪਹਿਲਾ ਸਾਵਣ ਸੀਗਾ 11 ਤਰੀਕ ਨੂੰ, ਉਸ ਦਿਨ ਵੀ ਜਿੰਨੀ ਕੁ ਜਾਣਕਾਰੀ ਸੀ ਮੈਂ ਸਾਂਝੀ ਕੀਤੀ ਸੀ ਵੀ ਦੇਖੋ ਜਿਹੜਾ ਸਮੁੰਦਰ ਮੰਥਨ ਹੋਇਆ ਸੀਗਾ ਸ਼ਿਵ ਜੀ ਦੇ ਟਾਈਮ ਦੇ ਵਿੱਚ, ਜਦੋਂ ਵਿਸ਼ ਲੋਕਾਂ ਲਈ ਆਈ ਸੀਗੀ, ਸ਼ਿਵ ਜੀ ਨੇ ਆਪਣੇ ਘੰਡ ਦੇ ਵਿੱਚ ਰੱਖੀ ਸੀਗੀ, ਤਾਂ ਉਹ ਜਿਹੜੀ ਜ਼ਹਿਰ ਦੀ ਜਿਹੜੀ ਜਲਣ ਇੰਨੀ ਸੀਗੀ ਵੀ ਦੇਵੀ ਦੇਵਤੇ ਇਕੱਠੇ ਹੋਏ, ਜਦੋਂ ਤਕਲੀਫ ਦੇ ਵਿੱਚ ਸ਼ਿਵ ਜੀ ਆਏ, ਉਹਨਾਂ ਨੇ ਜਲ ਦਾ ਛਿੱਟਾ ਦਿੱਤਾ ਤਾਂ ਜੋ ਉਹਨਾਂ ਦਾ ਘੰਡ ਸੀਗਾ ਜਿੱਥੇ ਉਹਨਾਂ ਦੇ ਤਕਲੀਫ ਹੋ ਰਹੀ ਸੀ ਉੱਥੇ ਇੱਕ ਸਕੂਨ ਮਿਲਿਆ ਸੀ, ਠੰਡਕ ਮਿਲੀ ਸੀ।
ਜੀ ਜੀ।
ਇਸ ਕਰਕੇ ਜਿਹੜਾ ਸੀ ਸ਼ਿਵ ਜੀ ਦੇ ਸ਼ਿਵਲਿੰਗ ਤੇ ਜਿਹੜਾ ਜਲ ਦਾ ਛਿੱਟਾ ਦਿੰਦੇ ਸੀ, ਇਹ ਸੋਚ ਕੇ ਦਿੰਦੇ ਆ ਵੀ ਜਾਂ ਸਾਵਣ ਦੇ ਮਹੀਨੇ ਦੇ ਵਿੱਚ ਉਹ ਜਿਹੜਾ ਉਹਨਾਂ ਦੇ ਘੰਡ ਨੂੰ ਜਿਹੜਾ ਉਹ ਸਕੂਨ ਪਹੁੰਚਾ ਰਿਹਾ, ਠੰਡਕ ਪਹੁੰਚਾ ਰਿਹਾ ਜੀ।
ਔਰ ਸ਼ਰਮਾ ਜੀ, ਸਭ ਤੋਂ ਇੱਕ ਵਧੀਆ ਅਪਡੇਟ ਦੇਣਾ ਤੁਹਾਨੂੰ ਵੀ ਤੇ ਦਰਸ਼ਕਾਂ ਨੂੰ ਵੀ, ਤੁਸੀਂ ਵੀ ਦੱਸ ਦਿਓ ਜਿਹੜੇ ਲੋਕ ਤੁਹਾਨੂੰ ਮਿਲਦੇ ਨੇ। ਇਹ ਪਹਿਲੀ ਵਾਰ ਹੋਇਆ ਯਾਨੀ ਕਿ ਇਤਿਹਾਸ 'ਚ ਜ਼ਿਆਦਾ ਮੈਂ ਦੇਖ ਰਿਹਾ, ਯਾਨੀ ਕਿ ਸਾਵਣ ਦਾ ਮਹੀਨਾ ਸ਼ੁਰੂ ਹੋਇਆ, ਜਿਵੇਂ ਤੁਸੀਂ ਦੱਸਿਆ ਆਪਾਂ ਗੱਲਬਾਤ ਕੀਤੀ, ਸਾਵਣ ਦਾ ਮਹੀਨਾ ਇਸ ਵਾਰ ਖਤਮ ਹੋ ਰਿਹਾ। ਆਉਣ ਵਾਲੇ 9 ਤਰੀਕ ਨੂੰ, 9 ਅਗਸਤ ਨੂੰ ਰੱਖੜੀ ਹੈ ਔਰ 9 ਤਰੀਕ ਨੂੰ ਸਾਵਣ ਦਾ ਮਹੀਨਾ ਅੰਤ ਹੋਣਾ। ਦੇਖੋ ਕਿੰਨੇ ਦੋਨੋਂ ਤਿਉਹਾਰ ਇੱਕੋ ਯਾਨੀ ਦਿਨ ਆ ਗਏ।
ਹਾਂ ਬਿਲਕੁਲ, ਕਈ ਵਾਰ ਜਿੱਦਾਂ ਮੈਂ ਪਹਿਲਾਂ ਕਿਹਾ ਸੀਗਾ ਵੀ ਕਈ ਵਾਰ ਕਿਸੇ ਸਾਵਣ ਦੇ ਮਹੀਨੇ 'ਚ 5 ਜਿਹੜੇ ਸੋਮਵਾਰ ਵੀ ਆ ਜਾਂਦੇ ਆ, ਇਸ ਵਾਰ ਜਿਹੜੇ 4 ਆ ਜੀ। ਦੇਖੋ ਇਹ ਤਿਥੀ ਮਿਲਦੀ ਰਹਿੰਦੀ ਆ ਜਾਂ ਕਿਸੇ ਤਿਉਹਾਰ ਦਾ ਮਿਲ ਜਾਣਾ ਜਾਂ ਕਿਸੇ ਦਿਨ ਦਾ ਮਿਲ ਜਾਣਾ, ਇਹੀ ਤਾਂ ਜਿਹੜੀ ਕਹਿੰਦੇ ਕੁਦਰਤ ਦੀ ਖੇਡ ਹੁੰਦੀ ਹੈ ਜੀ, ਪ੍ਰਮਾਤਮਾ ਦੀ ਖੇਡ ਹੁੰਦੀ ਹੈ। ਹੋਰ ਪ੍ਰਮਾਤਮਾ ਕਿਤੇ ਸਪੈਸ਼ਲ ਥੋੜ੍ਹਾ ਆਉਂਦਾ ਜੀ ਸਾਡੇ 'ਚ, ਪ੍ਰਮਾਤਮਾ ਇੱਕ ਜਰੀਆ ਬਣ ਕੇ ਆਉਂਦਾ, ਕਿਸੇ ਨਾ ਕਿਸੇ ਜਰੀਏ ਸਾਡਾ ਕੋਈ ਮਸਲਾ ਹੱਲ ਹੁੰਦਾ, ਸਮਝ ਲਓ ਪ੍ਰਮਾਤਮਾ ਦਾ ਰੂਪ ਹੁੰਦਾ, ਚਾਹੇ ਅਸੀਂ ਉਹਨੂੰ ਪੂਜਾ ਦੇ ਰੂਪ 'ਚ ਲਾ ਲਓ, ਚਾਹੇ ਅਸੀਂ ਜੇ ਕੋਈ ਸਾਡੀ ਤਕਲੀਫ ਦੂਰ ਹੁੰਦੀ ਹੈ ਚਾਹੇ ਉਹਦੇ ਰੂਪ 'ਚ ਲਾ ਲਓ ਜੀ।
ਜੀ। ਪਰ ਮੈਂ ਸ਼ਰਮਾ ਜੀ ਅੱਜ ਇੱਕ ਚੀਜ਼ ਦੇਖੀ ਹੈ, ਮੈਂ ਥੋੜ੍ਹਾ ਜਿਹਾ ਬਾਹਰ ਗਿਆ ਸੀ ਫੀਲਡ ਵਿੱਚ ਦੇਖਣ, ਕਵਰ ਕਰਨ ਮੰਦਰਾਂ ਦੇ ਵਿੱਚ। ਮੈਂ ਵੀ ਚਲੋ ਥੋੜ੍ਹਾ ਜਿਹਾ ਅਗਲੀ ਵਾਰ ਕੋਸ਼ਿਸ਼ ਕਰਾਂਗਾ, ਅੱਜ ਮੈਨੂੰ ਯਾਦ ਨਹੀਂ ਰਿਹਾ, ਅਗਲੀ ਵਾਰ ਮੈਂ ਵੀ ਕੋਸ਼ਿਸ਼ ਕਰਾਂਗਾ ਵਰਤ ਰੱਖਣ ਦੀ ਅਗਲੇ ਸੋਮਵਾਰ ਨੂੰ। ਤਾਂ ਅੱਜ ਕੋਈ ਹੁੜਦੰਗ ਨਹੀਂ ਸੀ ਜਿਵੇਂ ਕਿ ਆਪਾਂ ਅਕਸਰ ਦੇਖਦੇ ਆਏ ਹਾਂ। ਅੱਜ ਜਿੰਨੇ 5-6 ਜਗ੍ਹਾ ਤੇ ਮੰਦਰਾਂ ਦੇ ਮੈਂ ਦੇਖ ਕੇ ਆਇਆ, ਤਾਂ ਉੱਥੇ ਹਾਂ ਜਿਹੜੇ ਸ਼ਿਵ ਭਗਤ ਸੀ ਉਹ ਮੱਥਾ ਟੇਕ ਰਹੇ ਸੀ, ਕਈ ਜਗ੍ਹਾ ਤੇ ਨੱਚ ਵੀ ਰਹੇ ਸੀ, ਪਰ ਹਾਂ ਕੋਈ ਨਸ਼ਾ ਪੱਤਾ ਕੁਝ ਨਹੀਂ ਕਰ ਰਹੇ ਸੀ, ਉਹ ਆਪਣੀ ਖਬਰ ਦਾ ਇੱਕ ਅਸਰ ਹੋਇਆ।
ਹਾਂ ਬਿਲਕੁਲ ਬਿਲਕੁਲ, ਦੇਖੋ ਅਸੀਂ ਤਾਂ ਕਹਿੰਦੇ ਕੋਈ ਵੀ ਤਿਉਹਾਰ ਆ ਜਿਹੜਾ ਉਹਨੂੰ ਇੱਕ ਸਿਸਟਮ ਦੇ ਵਿੱਚ ਲੈਣਾ ਚਾਹੀਦਾ, ਹੁੜਦੁੰਗ ਨਹੀਂ ਮਚਣਾ ਚਾਹੀਦਾ, ਇੱਕ ਲਾਈਨ ਦੇ ਵਿੱਚ ਲੱਗ ਕੇ ਤੁਸੀਂ ਇੱਕ ਆਰਾਮ ਦੇ ਨਾਲ ਸ਼ਰਧਾ ਦੇ ਨਾਲ ਮੱਥਾ ਟੇਕਣਾ ਚਾਹੀਦਾ, ਪਾਠ ਪੂਜਾ ਕਰਨੀ ਚਾਹੀਦਾ। ਜ਼ਿਆਦਾਤਰ ਅਸੀਂ ਕਿਆ ਦੇਖਦੇ ਹਾਂ, ਮੰਦਰਾਂ ਦੇ ਵਿੱਚ ਕਿਆ, ਗੁਰਦੁਆਰਾ ਸਾਹਿਬ ਦੇ ਵਿੱਚ ਕਿਆ, ਕਿਤੇ ਵੀ ਧਾਰਮਿਕ ਸਥਾਨ ਤੇ ਚਲੇ ਜਾਂਦੇ ਹਾਂ, ਅਸੀਂ 2-4 ਮਿੰਟ ਦੇ ਲਈ ਕਿਸੇ ਨਾਲ ਲੜਾਈ ਕਰ ਲੈਂਦੇ ਹਾਂ, ਕਿਸੇ ਨਾਲ ਝਗੜਾ ਕਰ ਲੈਂਦੇ ਹਾਂ, ਜਾਂ ਮਾਹੌਲ ਏਦਾਂ ਦਾ ਪੈਦਾ ਕਰ ਦਿੰਦੇ ਹਾਂ ਵੀ ਅਸੀਂ ਭੁੱਲ ਜਾਂਦੇ ਹਾਂ ਵੀ ਅਸੀਂ ਪ੍ਰਮਾਤਮਾ ਦੇ ਦਰ ਤੇ ਆਏ ਹਾਂ। ਸੋ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਭਗਤਾਂ ਨੂੰ ਕਹਿਣਾ ਚਾਹੁੰਦੇ ਹਾਂ, ਉਹ ਪ੍ਰਮਾਤਮਾ ਦੇ ਨਾਲ ਜੁੜੇ ਹੋਏ ਲੋਕਾਂ ਨੂੰ ਕਹਿਣਾ ਚਾਹੁੰਦੇ ਵੀ ਅਗਰ ਕਿਸੇ ਵੀ ਧਾਰਮਿਕ ਸਥਾਨ ਤੇ ਤੁਸੀਂ ਜਾਂਦੇ ਹੋ, ਮੱਥਾ ਟੇਕਦੇ ਆ, ਤਾਂ ਇੱਕ ਸ਼ਰਧਾ ਦੇ ਨਾਲ ਮੱਥਾ ਟੇਕਣਾ ਚਾਹੀਦਾ। ਇੱਕ ਲੜਾਈ ਦਾ ਰੂਪ ਧਾਰਨ ਕਰ ਲੈਣਾ ਜਾਂ ਲੜਾਈ ਕਰ ਲੈਣੀ, ਉਹਨੂੰ ਕੋਈ ਪ੍ਰਮਾਤਮਾ ਜਿਹੜਾ ਉਹ ਚੀਜ਼ ਨੂੰ ਜਿਹੜੀ ਆ ਚੰਗੀ ਨਹੀਂ ਸਮਝਿਆ ਜਾਂਦਾ ਜੀ।
ਸ਼ਰਮਾ ਜੀ ਹੋਣਾ ਵੀ ਚਾਹੀਦਾ ਹੈ, ਕਿਉਂਕਿ ਦੇਖੋ ਸਾਰੇ ਦੀ ਧਰਮ ਨਾਲ ਆਸਥਾ ਜੁੜੀ ਹੁੰਦੀ ਹੈ, ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦੇ ਮਨ ਨੂੰ ਠੇਸ ਪਹੁੰਚੇ। ਤੇ ਅੱਜ ਜੋ ਨਜ਼ਾਰਾ ਦੇਖਿਆ ਮੈਂ ਤੁਹਾਨੂੰ ਦੱਸ ਦਿੰਦਾ, ਮੇਰੇ ਕੋਲ 3-4 ਸ਼ਹਿਰਾਂ ਦੀ ਖਬਰਾਂ ਆਈਆਂ ਵੱਡੇ ਵੱਡੇ ਦੀਆਂ, ਅੰਮ੍ਰਿਤਸਰ ਦੀ ਖਬਰ ਆਈ ਹੈ, ਗੁਰਦਾਸਪੁਰ ਤੋਂ ਆਈ ਹੈ, ਜਿੱਥੇ ਕਿ ਲੋਕ ਸਵੇਰੇ ਸਵੇਰੇ ਯਾਨੀ ਕਿ ਮੰਦਰਾਂ ਦੀਆਂ ਲਾਈਨਾਂ ਵਿੱਚ ਲੱਗੇ ਹੋਏ ਸੀ ਤੇ ਬੜੇ ਪਿਆਰ ਦੇ ਨਾਲ, ਜਿਵੇਂ ਕਿ ਸ਼ਿਵਜੀ ਭਗਵਾਨ ਨਾਲ ਬੱਚੇ ਨਹੀਂ ਹੁੰਦੇ ਛੋਟੇ, ਐਵੇਂ ਉਹਨਾਂ ਨੂੰ ਇਸ਼ਨਾਨ ਕਰਾ ਰਹੇ, ਬੇਲ ਪੱਤਰ ਉੱਤੇ ਚੜਾ ਰਹੇ ਸੀ, ਆਪਣੀ ਆਪਣੀ ਸ਼ਰਧਾ ਨਾਲ ਜੋ ਉਹਨਾਂ ਕੋਲ ਬਣ ਪਾ ਰਹੇ ਸੀ ਉਹ ਕਰ ਰਹੇ ਸੀ।
ਹਾਂ ਬਿਲਕੁਲ, ਦੇਖੋ ਇੱਕ ਪ੍ਰਮਾਤਮਾ ਦੇ ਨਾਲ ਜੁੜਨ ਦੀ ਇੱਕ ਆਪਣੀ ਸ਼ਰਧਾ ਹੁੰਦੀ ਹੈ, ਆਪਣੀ ਆਸਥਾ ਹੁੰਦੀ ਹੈ। ਜਿਵੇਂ ਧੰਨੇ ਭਗਤ ਨੇ ਪੱਥਰ ਦੇ ਵਿੱਚੋਂ ਪ੍ਰਮਾਤਮਾ ਪਾ ਲਿਆ ਸੀਗਾ, ਕੋਈ ਜ਼ਰੂਰੀ ਨਹੀਂ ਹੈਗਾ ਵੀ ਪ੍ਰਮਾਤਮਾ ਸਾਨੂੰ ਗੁਰਦੁਆਰਾ ਸਾਹਿਬ ਮੰਦਿਰਾਂ ਦੇ ਵਿੱਚ ਮਿਲਦਾ, ਮਸਜਿਦਾਂ ਮਸਜਿਦਾਂ ਦੇ ਵਿੱਚ ਮਿਲਦਾ। ਪ੍ਰਮਾਤਮਾ ਨੂੰ ਪਾਉਣਾ ਕਿਸੇ ਵੀ ਰੂਪ 'ਚ ਤੁਸੀਂ ਪਾ ਸਕਦੇ ਆ, ਕਿਸੇ ਵੀ ਸਿਸਟਮ 'ਚ ਜਾ ਕੇ ਤੁਸੀਂ ਪਾ ਸਕਦੇ। ਜੇ ਮੈਂ ਨਾਰਮਲ ਗੱਲ ਕਰਾਂ, ਲੇਕਿਨ ਸਾਡੇ ਮਨ ਦੇ ਵਿੱਚ ਕੀ ਹੁੰਦੇ, ਜੇ ਮੈਂ ਆਪਣੀ ਉਹ ਗੱਲ ਕਰ ਲਵਾਂ, ਖੜਾ ਤਾਂ ਮੈਂ ਗੁਰਦੁਆਰਾ ਸਾਹਿਬ ਮੰਦਿਰ ਦੇ ਵਿੱਚ ਹੁੰਦਾ, ਲੇਕਿਨ ਧਿਆਨ ਮੇਰਾ ਕਿੱਥੇ ਹੁੰਦਾ? ਮੇਰੇ ਕੰਮ 'ਚ, ਕਿਸੇ ਦੇ ਲੈਣ ਦੇਣ 'ਚ ਜਾਂ ਕਿਸੇ ਦੀ ਗੱਲਬਾਤ 'ਚ। ਲੇਕਿਨ ਜੇ ਅਸੀਂ 2 ਮਿੰਟ ਵੀ ਪ੍ਰਮਾਤਮਾ ਦਾ ਨਾਮ ਲੈਂਦੇ ਹਾਂ ਤਾਂ ਦੁਨੀਆ ਤੋਂ ਦੂਰ ਜਾਂ ਅੱਛਾਈਆਂ ਬੁਰਾਈਆਂ ਤੋਂ ਦੂਰ ਹੋ ਕੇ 2 ਮਿੰਟ ਤੁਸੀਂ ਪ੍ਰਮਾਤਮਾ ਦਾ ਨਾਮ ਲਓਗੇ, ਜਿੱਥੇ ਮਰਜ਼ੀ ਬੈਠ ਕੇ ਲਓਗੇ, ਪ੍ਰਮਾਤਮਾ ਤੁਹਾਡੇ ਅੰਗ ਸੰਗ ਰਹੂਗਾ ਜੀ। ਸਾਡਾ ਤਾਂ ਮੰਨਣਾ ਇਹ ਹੈ ਜੀ।
ਸ਼ਰਮਾ ਜੀ ਦੇਖੋ ਅਗਲੇ ਅਗਲੇ ਵੀ ਸੋਮਵਾਰ ਆਣੇ ਨੇ, ਪੂਰਾ ਮਹੀਨਾ ਇਹ ਯਾਨੀ ਕਿ ਇੱਦਾਂ ਹੀ ਚੱਲਣਾ ਹੈ ਸਾਵਣ ਦਾ। ਤੇ ਅੱਜ ਰੱਬ ਨੇ ਇੰਨੀ ਕਿਰਪਾ ਕੀਤੀ ਹੈ, ਕਈ ਸ਼ਹਿਰਾਂ ਦੇ ਵਿੱਚ ਬਹੁਤ ਵਧੀਆ ਮੀਂਹ ਪਿਆ।
ਹੈਲੋ।
ਹੈਲੋ।
ਹਾਂਜੀ ਸ਼ਰਮਾ ਜੀ, ਤੁਸੀਂ ਆਪਣੀ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਧੰਨਵਾਦ ਜੀ।
ਸੋ ਦੋਸਤੋ, ਸਾਡੇ ਨਾਲ ਜੁੜੇ ਸੀ ਸੰਜੀਵ ਸ਼ਰਮਾ ਜੀ ਖਰੜ ਤੋਂ, ਜਿਨ੍ਹਾਂ ਨੇ ਸਾਨੂੰ ਅੱਜ ਸਾਵਣ ਦੇ ਯਾਨੀ ਪਹਿਲੇ ਸੋਮਵਾਰ ਤੇ ਆਪਣੇ ਵਿਚਾਰ ਸਾਂਝੇ ਕੀਤੇ। ਉਹ ਅਸੀਂ ਮਾਫੀ ਚਾਹੁੰਦੇ ਹਾਂ, ਜਿਹੜੀ ਅਸੀਂ ਜਾਣਕਾਰੀ ਉਹਨਾਂ ਨੇ ਦਿੱਤੀ, ਉਹਨਾਂ ਨੇ ਮਾਫੀ ਮੰਗੀ ਹੈ ਤੇ ਮੈਂ ਵੀ ਮੰਗਦਾ ਕਿ ਜਿੰਨੀ ਕੁ ਸਾਨੂੰ ਨੌਲੇਜ ਸੀਗੀ, ਅਸੀਂ ਉਨਾ ਕੁ ਤੁਹਾਨੂੰ ਦੱਸਿਆ ਹੈ ਵੀ ਇੱਦਾਂ ਵਰਤ ਸ਼ੁਰੂ ਹੁੰਦਾ ਤੇ ਇੱਦਾਂ ਸ਼ਾਮ ਦੀ ਸਮਾਪਤੀ ਹੋਏਗੀ। ਤੇ ਪਰ ਜਿਵੇਂ ਕਿ ਸਾਵਣ ਦਾ ਪਹਿਲਾ ਸੋਮਵਾਰ ਹੈ, ਤਾਂ ਸਵੇਰ ਤੋਂ ਹੀ ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਜਿਹੜੇ ਵੱਡੇ ਵੱਡੇ ਸ਼ਹਿਰ ਨੇ, ਇੱਥੋਂ ਤੱਕ ਕਿ ਪਟਿਆਲਾ ਵੀ, ਸ਼ਿਵ ਜੀ ਭਗਤਾਂ ਦੀ ਜਿਹੜੀ ਸਵੇਰ ਤੋਂ ਹੀ ਭੀੜਾਂ, ਲਾਈਨਾਂ ਲੰਮੀਆਂ ਲੰਮੀਆਂ ਮੰਦਰਾਂ ਦੇ ਬਾਹਰ ਦੇਖਣ ਨੂੰ ਮਿਲੀਆਂ। ਬਹੁਤ ਹੀ ਨਮਰਤਾਪੂਰਵਕ ਲੋਕ ਸ਼ਰਧਾ ਭਾਵਨਾ ਆ ਰਹੇ ਸੀ ਮੰਦਰਾਂ ਤੇ, ਤੇ ਆਪਣਾ ਕੋਈ ਬੇਲ ਪੱਤਰ, ਕੋਈ ਜਲ ਨਾਲ, ਕੋਈ ਦੁੱਧ ਨਾਲ ਇਸ਼ਨਾਨ ਕਰਾ ਰਹੇ ਸ਼ਿਵਜੀ ਭੋਲੇ ਨੂੰ। ਬਹੁਤ ਵਧੀਆ ਗੱਲ ਹੈ। ਤੇ ਅੱਜ ਇੱਕ ਚੀਜ਼ ਹੋਰ ਵਧੀਆ ਦੇਖਣ ਨੂੰ ਮਿਲੀ ਕਿ ਅਜੇ ਜਿੱਥੇ ਕਈ ਜਗ੍ਹਾ ਤੇ ਸਟਾਲ ਲੱਗੇ ਹੋਏ ਸੀ ਨੱਚਣ ਟੱਪਣ ਦੇ, ਤਾਂ ਉੱਥੇ ਕੋਈ ਹੁੜਦੰਗ ਨਹੀਂ ਦੇਖਣ ਨੂੰ ਮਿਲਿਆ ਤੇ ਨਾ ਹੀ ਕੋਈ ਇਸ ਵਾਰ ਸ਼ਿਵ ਭਗਤਾਂ ਦੇ ਵੱਲੋਂ ਕੋਈ ਬੰਮ ਬੰਮ ਬੋਲੇ ਦੀ ਆੜ ਦੇ ਵਿੱਚ ਕੋਈ ਨਸ਼ਾ ਪੱਤਾ ਕਰਨ ਦੀ ਕੋਈ ਅਜਿਹੀ ਖਬਰ ਸਾਹਮਣੇ ਆਈ ਹੈ। ਸੋ ਦੋਸਤੋ, ਜਿਹੜੇ ਵੀ ਲੋਕਾਂ ਨੇ ਵਰਤ ਰੱਖਿਆ ਹੋਇਆ ਹੈ, ਤੇ ਅਸੀਂ ਇਹੀ ਸਭ ਨੂੰ ਬੇਨਤੀ ਕਰਦੇ ਹਾਂ ਕਿ ਆਪਣਾ ਆਪਣਾ ਵਰਤ ਵਧੀਆ ਤਰੀਕੇ ਨਾਲ ਤੋੜੋ। ਬਹੁਤ ਰੱਬ ਤੁਹਾਨੂੰ ਲੰਮੀ ਉਮਰ ਦੇਵੇ। Aone Punjabi TV ਇਹੀ ਕਾਮਨਾ ਕਰਦਾ ਹੈ ਕਿ ਰੱਬ ਤੁਹਾਡੇ ਪਰਿਵਾਰ 'ਚ ਖੁਸ਼ੀਆਂ ਲੈ ਕੇ ਆਏ। ਸੋ ਦੋਸਤੋ, ਅਸੀਂ ਤੁਹਾਡੇ ਨਾਲ ਦੁਬਾਰਾ ਜੁੜਾਂਗੇ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ। ਤੁਸੀਂ ਦੇਖੋ Aone Punjabi TV ਦੇ ਬਾਕੀ ਦੀਆਂ ਚਲਦੀਆਂ ਖਬਰਾਂ, ਤੇ ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ ਦੋਸਤੋ।